ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਗਾਵਾਂ ਦਿਖਾਵਾਂਗੇ ਬਾਈ, ਦੋ ਤਾਜ਼ੀਆਂ ਸੂਈਆਂ, ਇੱਕ ਤੋਕੜ ਵੈੜ ਆ। ਪਹਿਲੇ ਨੰਬਰ ਵਾਲੀ ਦਾ ਚੋਣ ਚਵਾ ਦੇਖੋ, ਬੜਾ ਚੰਗਾ ਬਾਈ ਦਵਿੰਦਰ ਹਨਾ, ਮੋਟੀ ਮੋਟੀ ਚਵਾਈ ਬਾਈ, ਬੱਚਾ ਲਾਉਣ ਦੀ ਲੋੜ ਹੀ ਨਹੀਂ।
ਹਾਂਜੀ ਹਾਂਜੀ ਬਾਈ, ਬਾਹਲਾ ਗੁੱਡ ਚੋਣ ਚ।
ਆਹ ਖੜਾ ਇਹਦਾ ਬੱਚਾ, ਕੋਈ ਕਹਿੰਦੀ ਨਹੀਂ, ਕਰਮ ਵਾਲੀ ਮੌਜ ਨਾਲ ਖੜੀ ਆ।
ਲਓ,
ਕਿੰਨੇ ਦਿਨ ਹੋ ਗਏ ਸੂਈ ਸੂਈ ਨੂੰ ਦਵਿੰਦਰ?
ਅੱਜ ਵੀਰੇ ਹੋ ਗਏ ਅੱਠ ਨੌ ਦਿਨ ਇਹਨੂੰ ਸੂਈ।
ਕਿੰਨਾ ਦੁੱਧ ਜਾਂ ਬੋਲਾ
ਦੁੱਧ ਵੀਰੇ ਅਠਾਰਾਂ ਕਿਲੋ ਇਸ ਵਕਤ ਤਿਆਰ।
ਬਾਈ? ਕਹਿੰਦਾ ਭਾਵੇਂ ਚਾਰ ਟਾਈਮ ਚੋਲੇ, ਭਾਵੇਂ ਕਰ ਲੈ ਤਿੰਨ ਟਾਈਮ ਚਵਾਈ, ਕੋਈ ਚੱਕਰ ਹੀ ਨਹੀਂਗਾ।
ਹਾਂ
ਠੰਡੀ ਸੀਲ ਫੁੱਲ, ਚੋਣ ਚਵਾ ਇੱਕ ਨੰਬਰ ਵਰਦੀ ਹੈ ਚਵਾਈ ਕਿ ਨਹੀਂ?
ਲਓ। ਹਾਂਜੀ ਹਾਂਜੀ ਬਾਈ, ਕੋਈ ਦਿੱਕਤ।
ਤੇ ਮੁੱਲ ਦਵਿੰਦਰ ਦਾ ਬਾਈ
ਮੁੱਲ ਵੀਰੇ ਬਾਹਠ ਹਜ਼ਾਰ ਦੀ ਦੇ ਦਾਂਗੇ ਬਸ।
ਬਾਹਠ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦਿਆਂਗੇ।
ਹਾਂਜੀ ਹਾਂਜੀ ਬਾਈ।
ਬਾਕੀ ਬਾਈ ਚੋਣ ਚਵਾ ਦੇਖੋ, ਇੱਕ ਨੰਬਰ ਚੋਣ ਚਵਾ ਆ ਗਿਆ ਕਰਮ ਵਾਲੀ ਦਾ।
ਹਾਂਜੀ ਬਾਈ।
ਤੇ ਦਵਿੰਦਰ ਅੱਗੇ ਦੋ ਨੰਬਰ ਤੇ ਬੱਚਾ ਇਹਦੇ ਮਗਰ ਆ ਗਿਆ ਨਾ, ਬੱਚਾ ਆ ਗਿਆ ਦੋ ਨੰਬਰ ਬਾਈ।
ਹਾਂਜੀ ਬਾਈ। ਹਾਂਜੀ ਬਾਈ।
ਇਹ
ਇਹ ਵੀਰੇ ਦੂਸਰਾ ਸੂਆ ਬੱਚੀ ਸੂਈ ਹੈਗੀ ਤੇ ਮਗਰੇ ਤੇ ਬੱਚੀ ਹੈਗੀ, ਬੱਚੀ ਨੂੰ ਜਨਮ ਦਿੱਤਾ ਹੈਗਾ।
ਹੂੰ ਬੱਚਾ ਇਹਦੇ ਮਗਰ ਆ ਗਿਆ ਐਰ ਸ਼ਹਿਰ ਦਾ ਬਾਈ, ਬਹੁਤ ਸੋਹਣੇ ਬੱਚੇ ਨੂੰ ਕਰਮ ਵਾਲੇ ਨੇ ਜਨਮ ਦਿੱਤਾ ਗਾ।
ਹਾਂ ਜੀ, ਸਵੇਰੇ ਚਾਰ ਕੁ ਵਜੇ ਸੂਈ ਆ ਇਹ ਤੇ ਬੋਲਾ ਵੀਰੇ ਤੜਕੇ ਸੀ ਸਾਢੇ ਪੰਜ ਕਿਲੋ ਦੁੱਧ ਕੱਢਤਾ ਸੀ।
ਕਿੰਨਾ ਕੁ ਬੋਲਾ ਕੱਢਤਾ ਫਿਰ? ਠੀਕ ਹੈ ਬਾਈ। ਜੇਰ ਬਾਈ ਉਧਰ ਪਈ ਆ ਬੱਠਲ ਚ, ਆਪਾਂ ਫੁੱਲ ਵੀਡੀਓ ਦਿਖਾਈ ਆ, ਪੈ ਗਈ ਕੰਪਲੀਟ ਆ।
ਹਾਂਜੀ ਬਾਈ, ਬੱਚੇ ਨੂੰ ਚੁਗਾ ਕੇ। ਹਾਂਜੀ ਹਾਂਜੀ ਬਾਈ, ਹਾਂਜੀ।
ਤੇ ਬੱਚਾ ਵੀ ਆਪਾਂ ਤੁਹਾਨੂੰ ਇਹਦਾ ਚੈੱਕ ਕਰਵਾ ਲਿਆ, ਓਕੇ ਆ ਬਾਈ।
ਲਓ
ਬਾਕੀ ਚਵਾਈ ਚਵਾਈ ਠੰਡੀਆਂ ਸੀਲ ਬਾਈ ਦੋਵੇਂ ਫੁੱਲ, ਕਹਿਣਾ ਤਾਂ ਵੈਸੇ ਤਾਂ ਤਿੰਨੇ ਹੀ ਠੰਡੀਆਂ ਆ ਗਈਆਂ ਬਾਈ।
ਬਾਈ, ਬਾਹਲਾ ਠੰਡੀ ਆ। ਹਾਂਜੀ ਹਾਂਜੀ ਬਾਈ।
ਲੈ ਨਾੜਾਂ ਨੂੜਾਂ ਦੇਖੋ, ਇੱਕ ਨੰਬਰ ਬੱਚਾ ਦਿਖਾਓ ਬਾਈ ਇੱਧਰ ਨੂੰ।
ਹਾਂਜੀ, ਬੱਚੀ ਬੱਚੀ ਵੀ ਦਿਖਾ।
ਐਰ ਸ਼ਹਿਰ ਦਾ ਕਰਮ ਵਾਲੀ ਮਗਰ ਇਹਦੇ ਬੱਚਾ ਆ ਗਿਆ।
ਹਾਂਜੀ ਬਾਈ, ਐਰ ਸ਼ਹਿਰ ਦਾ ਬੱਚਾ ਦਿੱਤਾ ਇਹਨੇ।
ਹੂੰ ਬੜੀ ਕੁਆਲਿਟੀ ਵਾਲਾ ਬੱਚਾ ਦਿੱਤਾਗਾ।
ਹਾਂਜੀ ਹਾਂਜੀ।
ਤੇ ਮੁੱਲ ਦਵਿੰਦਰ ਕਿੰਨਾ ਦੱਸਿਆ ਜੀ ਬਾਈ?
ਮੁੱਲ ਵੀਰੇ ਇਹਦਾ ਮਤਲਬ ਕਿ ਬਹੱਤਰ ਹਜ਼ਾਰ ਦੀ ਦੇ ਦਿਆਂਗੇ ਆਪਾਂ।
ਚੱਕੋ ਬਾਈ।
ਹਾਂਜੀ ਬਾਈ।
ਤੇ ਲਾਸਟ ਤੇ ਤਿੰਨ ਨੰਬਰ ਜਰਸੀ ਤੋਕੜ ਆ ਗਈ।
ਹਾਂਜੀ ਬਾਈ।
ਕਿੰਨੇ ਟਾਈਮ ਦੀ ਸੂਈ?
ਇਹਨੂੰ ਵੀਰੇ ਤਿੰਨ ਮਹੀਨੇ ਹੋ ਗਏ ਸੂਈ ਨੂੰ, ਇੱਕ ਮਹੀਨਾ ਅੱਠ ਦਿਨ ਹੋ ਗਏ ਇਹਦੇ ਟੀਕਾ ਭਰਾਏ ਨੂੰ।
ਹੂੰ ਤੇ ਧਾਰਾਂ ਮਾਰੋਗੇ ਬਾਈ ਇਹਦੀ?
ਧਾਰਾਂ ਮਾਰ ਦਿੰਨੇ ਆ ਬਾਈ, ਦੂਸਰਾ ਸੂਆ ਸੂਈ ਹੋਈ ਹੈ।
ਧਾਰਾਂ ਬਾਈ ਕਹਿੰਦਾ ਠੀਕ ਹੈ ਬਾਈ।
ਹਾਂਜੀ ਬਾਈ।
ਤੇ ਮੁੱਲ ਇਹਦਾ ਲੈਣ ਦੇਣ ਦਵਿੰਦਰ
ਲੈਣ ਦੇਣ ਬਾਈ ਬੱਤੀ ਹਜ਼ਾਰ ਰੁਪਈਆ।
ਬੱਤੀ ਹਜ਼ਾਰ ਰੁਪਇਆ ਬਾਈ ਕਹਿੰਦਾ ਅੱਜ ਇਹਦਾ ਲੈਣ ਦੇਣ ਮੁੱਲ।
ਹਾਂ, ਫੁੱਲ ਕਰਾਉਣ ਨੂੰ ਪੈਂਤੀ ਕਰਾਂਗੇ। ਲਓ।
ਸਹੀ ਗੱਲ ਹੈ। ਲੈ ਕਿਆ ਬਾਤ ਆ ਬਾਈ, ਬਹੁਤ ਸੋਹਣਾ ਚੋਣ ਲੱਗਾ ਵਾ ਨਾ।
ਹਾਂਜੀ ਹਾਂਜੀ ਬਾਈ,
ਠੰਡੀਆਂ ਸੀਲ ਬਾਈ ਸਾਰੀਆਂ ਫੁੱਲ। ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਕੋਈ ਦਿੱਕਤ ਹੀ ਨਹੀਂ।
ਮੋਬਾਈਲ ਨੰਬਰ ਬੋਲੀ ਦਵਿੰਦਰ ਬਾਈ।
ਮੋਬਾਈਲ ਨੰਬਰ ਛਿਹੱਤਰ ਨੌ ਸੌ ਚੌਂਹਠ ਸੱਠ ਚਾਰ ਸੌ ਜੀ।
ਹੂੰ ਠੀਕ ਹੈ ਵੀਰੇ।
ਹਾਂਜੀ ਬਾਈ।
ਬਾਕੀ ਬਾਈ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ।
ਹਾਂਜੀ।
ਸ਼ਾਰਟ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ।